ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਇੱਕ ਵਾਰੀ ਫਿਰ ਗੱਲ ਕਰਾਂਗੇ ਸ਼ੱਕੀ ਦੇਖੇ ਜਾਣ ਦੀ। ਦੱਸਦੇ ਕਿ ਆਏ ਦਿਨ ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਜਿਹੜੀਆਂ ਆਤੰਕੀ ਗਤੀਵਿਧੀਆਂ ਜਿਹੜੀਆਂ ਦੇਖਣ ਨੂੰ ਮਿਲਦੀਆਂ, ਜਿਸ ਨੂੰ ਲੈ ਕੇ ਸ਼ੱਕੀ ਦੇਖੇ ਜਾਣ ਦੀ ਪਠਾਨਕੋਟ ਜ਼ਿਲ੍ਹਾ ਹੈਗਾ, ਇਸ ਦੇ ਵਿੱਚ ਵੀ ਚਰਚਾ ਰਹਿੰਦੀ ਹੈ। ਦੱਸਦੇ ਕਿ ਹੁਣ ਫਿਰ ਜਿਹੜਾ ਪਠਾਨਕੋਟ ਦੇ ਵਿੱਚ ਇਹ ਚਰਚਾ ਸਾਹਮਣੇ ਦੇਖਣ ਨੂੰ ਆਈ ਹੈ ਕਿ ਕੁਝ ਸ਼ੱਕੀ ਜਿਹੜੇ ਆ, ਇਹ ਕਹਿ ਸਕਦੇ ਆ ਐਕਸਪ੍ਰੈਸ ਜਿਹੜਾ ਹਾਈਵੇ ਬਣ ਰਿਹਾ ਹੈ ਜੰਮੂ ਕਸ਼ਮੀਰ ਨੂੰ ਜਾਣ ਵਾਲਾ, ਰਾਵੀ ਦਰਿਆ ਹੈਗਾ ਕੀੜੀ ਗੰਡਿਆਲ ਦੇ ਨੇੜੇ, ਕਹਿੰਦੇ ਨੇ ਕਿ ਉਸ ਏਰੀਏ ਦੇ ਵਿੱਚ ਐਕਸਪ੍ਰੈਸ ਹਾਈਵੇ ਜਿਹੜਾ ਬਣ ਰਿਹਾ, ਉਹਦੇ ਸਿਕਿਉਰਿਟੀ ਗਾਰਡਾਂ ਵੱਲੋਂ ਕੁਝ ਸ਼ੱਕੀ ਵਿਅਕਤੀਆਂ ਨੂੰ ਦੇਖੇ ਜਾਣ ਦੀ ਗੱਲ ਕੀਤੀ ਗਈ ਸੀ। ਸੱਤ ਵਿਅਕਤੀ ਦੱਸੇ ਜਾ ਰਹੇ ਨੇ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਜਿੱਥੇ ਜੇ ਐਂਡ ਕੇ ਦੀ ਪੁਲਿਸ, ਕਠੂਆ ਪੁਲਿਸ ਨੂੰ ਸੂਚਿਤ ਕੀਤਾ ਗਿਆ ਸੀ, ਉੱਥੇ ਪਠਾਨਕੋਟ ਦੀ ਜਿਹੜੀ ਪੁਲਿਸ ਆ ਉਹਨੂੰ ਵੀ ਸੂਚਿਤ ਗਿਆ ਕੀਤਾ ਗਿਆ ਸੀਗਾ। ਤਸਵੀਰਾਂ ਨਾਲ ਦੀ ਸਕਰੀਨ ਤੇ ਦੱਸ ਰਿਹਾ। ਇਸ ਨੂੰ ਲੈ ਕੇ ਜਿਹੜਾ ਜ਼ਿਲ੍ਹਾ ਪੁਲਿਸ ਹੈਗੀ ਪਠਾਨਕੋਟ ਦੀ, ਉਹਨਾਂ ਵੱਲੋਂ ਜਿਹੜਾ ਰਾਵੀ ਦਰਿਆ ਦੇ ਨੇੜੇ ਲਗਾਤਾਰ ਸਰਚ ਕੀਤਾ ਜਾ ਰਿਹਾ ਤਾਂ ਕਿ ਜੇਕਰ ਕੋਈ ਸ਼ੱਕੀ ਵਿਅਕਤੀ ਹੈਗਾ ਤਾਂ ਉਹਨੂੰ ਕਾਬੂ ਕੀਤਾ ਜਾ ਸਕੇ, ਤਾਂ ਜੋ ਕੋਈ ਸ਼ਰਾਰਤੀ ਅਨਸਰ ਜਿਹੜਾ ਕਿਸੇ ਤਰ੍ਹਾਂ ਦੀ ਸ਼ਰਾਰਤ ਨਾ ਕਰ ਸਕੇ। ਇਸ ਚੀਜ਼ ਦਾ ਖੁਲਾਸਾ ਖੁਦ ਐਸਐਸਪੀ ਜਿਹੜੇ ਦਲਜਿੰਦਰ ਸਿੰਘ ਢਿੱਲੋਂ ਹੈ ਉਹਨਾਂ ਨੇ ਵੀ ਕੀਤਾ, ਕਿਉਂਕਿ ਉਹ ਵੀ ਮੌਕੇ ਤੇ ਸੀਗੇ ਜਿਹੜੇ ਸਰਚ ਚੱਲ ਰਹੀ ਹੈ। ਤਸਵੀਰਾਂ ਲਗਾਤਾਰ ਦਿਖਾ ਰਹੇ ਹਾਂ ਤੇ ਗੱਲਬਾਤ ਵੀ ਸੁਣਾਉਂਦੇ ਹਾਂ ਜਿਹੜੇ ਐਸਐਸਪੀ ਹੈਗੇ ਦਲਜਿੰਦਰ ਸਿੰਘ ਢਿੱਲੋਂ, ਉਹਨਾਂ ਦਾ ਕੀ ਕਹਿਣਾ ਇਸ ਸਾਰੇ ਮਾਮਲੇ ਸੰਬੰਧੀ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
Punjab ਦੇ ਨਾਲ ਜਿਹੜਾ ਜੇ ਐਂਡ ਕੇ ਦਾ ਬਾਰਡਰ ਆ, ਉੱਥੇ ਅ, ਜੰਮੂ ਕਟੜਾ ਐਕਸਪ੍ਰੈਸ ਹਾਈਵੇ ਦਾ ਕੰਮ ਚੱਲ ਰਿਹਾ। ਐਕਸਪ੍ਰੈਸ ਹਾਈਵੇ ਦੇ ਜਿਹੜੇ ਉਹਨਾਂ ਨੇ ਸਿਕਿਉਰਿਟੀ ਗਾਰਡਸ ਰੱਖੇ ਹੋਏ ਆ, ਉਹਨਾਂ ਨੇ ਰਾਤ ਕੋਈ ਸਸਪੀਸ਼ੀਅਸ ਮੂਵਮੈਂਟ ਦੇਖੀ ਆ। ਸੋ ਸਸਪੀਸ਼ੀਅਸ ਮੂਵਮੈਂਟ ਬਾਰੇ ਉਹਨਾਂ ਨੇ ਜੇ ਐਂਡ ਕੇ ਜਿਹੜਾ ਕੰਟਰੋਲ ਰੂਮ ਉਹਨੂੰ ਇਤਲਾਹ ਦਿੱਤੀ। ਉਸ ਤੋਂ ਬਾਅਦ ਜੇ ਐਂਡ ਕੇ ਕੰਟਰੋਲ ਰੂਮ ਨੇ ਸਾਨੂੰ ਇਤਲਾਹ ਦਿੱਤੀ ਹੈ। ਸੋ ਅੱਜ ਤੜਕੇ ਤੋਂ ਹੀ ਜਿਹੜੀ ਹੈਗੀ ਆ ਸਰਚ ਆਪਰੇਸ਼ਨ ਚੱਲ ਰਿਹਾ ਇਸ ਏਰੀਏ ਦੇ ਵਿੱਚ। ਤੋ ਜਿਸ ਤਰ੍ਹਾਂ ਦੀ ਵੀ ਸੂਰਤ ਹਾਲ ਹੋਗੀ, ਉਸ ਤਰ੍ਹਾਂ ਦੀ ਅਸੀਂ ਮੋੜਵੀਂ ਕਾਰਵਾਈ ਕਰਾਂਗੇ। ਅਸੀਂ ਪੂਰੇ ਤਰ੍ਹਾਂ ਤਿਆਰ ਹਾਂ।